ਗੁਰੂ ਅਮਰਦਾਸ ਜੀ ਨੇ ਸੋਚਿਆ ਕਿ ਕੋਈ ਐਸਾ ਸਥਾਨ ਬਣਾਇਆ ਜਾਵੇ ਜਿੱਥੇ ਹਰ ਸਾਲ ਸਿੱਖ ਸੰਗਤਾਂ ਇਕੱਠੀਆਂ ਹੋਣ ਅਤੇ ਸਿੱਖੀ ਦਾ ਪ੍ਰਚਾਰ ਵਿੱਚ ਵੀ ਸਹੂਲਤ ਹੋ ਜਾਵੇ। ਉਹਨਾਂ ਨੇ ਇੱਕ ਬਾਉਲੀ ਉਸਾਰਨ ਦੀ ਤਜਵੀਜ਼ ਰੱਖੀ। ਸਭ ਸੰਗਤਾਂ ਨੇ ਇਸ ਨੂੰ ਪਰਵਾਣ ਕਰ ਲਿਆ। ਬਾਬਾ ਬੁੱਢਾ ਜੀ ਨੇ ਕੰਹੀ ਨਾਲ ਟੱਕ ਲਾਇਆ ਅਤੇ ਬਾਉਲੀ ਦੀ ਖੁਦਾਈ ਸ਼ੁਰੂ ਹੋ ਗਈ। ਕੁਝ ਸਮੇਂ ਵਿੱਚ ਹੀ ਬਾਉਲੀ ਤਿਆਰ ਹੋ ਗਈ। ਇਸ ਬਾਉਲੀ ਵਿੱਚ ਉਤਰਨ ਲਈ 84 ਪੌੜੀਆਂ ਬਣਾਈਆਂ ਗਈਆਂ ਇਹ 84 ਪੌੜੀਆਂ 84 ਲੱਖ ਜੁੰਨਾਂ ਨੂੰ ਦਰਸਾਉਂਦੀਆਂ ਹਨ ਗੁਰੂ ਜੀ ਦਾ ਇਹ ਉਪਦੇਸ਼ ਸੀ ਕਿ ਜਿਹੜਾ ਵਿਅਕਤੀ ਇਹਨਾਂ 84 ਪੌੜੀਆਂ ਉੱਤੇ ਵਾਰੀ-ਵਾਰੀ ਜਪਜੀ ਸਾਹਿਬ ਦਾ ਪਾਠ ਕਰੇ ਅਤੇ ਹਰ ਪਾਠ ਪਿੱਛੋਂ ਬਾਉਲੀ ਵਿੱਚ ਇਸ਼ਤਾਨ ਕਰੇ ਉਸ ਦੀ 84 ਕਟ ਜਾਵੇਗੀ ਅਤੇ ਉਹ ਸੰਸਾਰਕ ਪਵ ਸਾਗਰ ਨੂੰ ਪਾਰ ਕਰ ਜਾਵੇਗਾ ਬਾਉਲੀ ਦਾ ਕੰਮ ਹੋ ਜਾਂਦਿੱਛੋਂ ਇਹ ਵਿਖਿਆ ਗਿਆ ਕਿ ਜਲ ਉੱਪਰ ਨਹੀਂ ਸੀ ਆ ਰਿਹਾ ਪਾਣੀ ਦੇ ਰਾਵ ਵਿੱਚ ਇੱਕ ਬਹੁਤ ਵੱਡੀ ਚਟਾਨ ਸੀ ਉਸ ਚਟਾਨ ਨੂੰ ਤੋੜੇ ਬਗੈਰ ਪਾਣੀ ਉੱਪਰ ਨਹੀਂ ਸੀ ਆਉਂਦਾ ਗੁਰੂ ਜੀ ਨੇ ਉਸੇ ਵੇਲੇ ਲਾਗੇ ਖੜੇ ਮਾਨਕ ਚੰਦ ਨੂੰ ਬੁਲਾਇਆ ਅਤੇ ਆਪਣੇ ਵੱਲੋਂ ਹਥੋੜਾ ਫੜਾ ਕੇ ਕਹਿਣ ਲੱਗੇ ਆਹ ਫੜ ਹਥੋੜਾ ਅਤੇ ਸਾਰੇ ਜੋਰ ਨਾਲ ਚਟਾਨ ਉੱਤੇ ਮਾਰੋ ਉਹ ਟੁੱਟ ਜਾਵੇਗਾ ਗੁਰੂ ਜੀ ਦੀ ਆਗਿਆ ਮੰਨ ਕੇ ਮਾਨਕ ਚੰਦ ਬਾਉਲੀ ਵਿੱਚ ਉਤਰਿਆ ਉਸ ਚਟਾਨ ਉਤੇ ਇੱਕ ਐਸਾ ਵਾਰ ਕੀਤਾ ਕਿ ਉਹ ਟੁੱਟ ਗਿਆ ਅਤੇ ਪਾਣੀ ਤੇਜ਼ ਫੁਆਰੇ ਵਾਂਗ ਉੱਪਰ ਆ ਗਿਆ ਵੇਖਦੇ ਵੇਖਦੇ ਖੂ ਪਰ ਗਿਆ ਅਤੇ ਮਾਰਚੰਦ ਵਿੱਚ ਡੁੱਬ ਗਿਆ ਪਰ ਗੁਰੂ ਜੀ ਦੀ ਕਿਰਪਾ ਨਾਲ ਉਹ ਉੱਪਰ ਆ ਗਿਆ ਅਤੇ ਪੌੜੀਆਂ ਚੜ੍ਹ ਕੇ ਬਾਹਰ ਨਿਕਲ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ